1937 ਵਿੱਚ ਹਿੰਦੂ ਮਹਾਸਭਾ ਕਹਿ ਰਹੀ ਹੈ, ਇਹ ਦੂਈ ਰਾਸ਼ਟਰ ਹੈ, ਹਿੰਦੁਸਤਾਨ ਦੂਈ ਰਾਸ਼ਟਰ ਹੈ, ਇੱਕ ਹਿੰਦੂ ਹੈ ਤੇ ਇੱਕ ਮੁਸਲਮਾਨ ਹੈ, ਸਿੱਖ ਤਾਂ ਕਿਤੇ ਹੈ ਹੀ ਨਹੀਂ। ਜਿਸ ਸਿੱਖ ਨੂੰ ਅਸੀਂ ਖੜਾ ਕਰ ਰਹੇ ਹਾਂ, ਜਿਸ ਸਿੱਖ ਦੀ ਅਸੀਂ ਅੱਜ ਬਾਤ ਕਰ ਰਹੇ ਹਾਂ, ਉਹ ਤਾਂ ਕਿਤੇ ਐਗਜ਼ਿਸਟ ਨਹੀਂ ਕਰਦਾ। 1940 ਵਿੱਚ ਜਿੰਨਾ ਲੈ ਕੇ ਆਂਦਾ ਹੈ, ਜਿਹੜਾ ਇਕਬਾਲ ਨੇ ਪਾਕਿਸਤਾਨ ਵਾਲਾ ਇਸ਼ੂ ਉਠਾਇਆ ਹੈ, ਉਹਦੇ 'ਚ ਕੀ ਕਹਿੰਦਾ ਜਿੰਨਾ? ਜਿੰਨਾ ਕਹਿੰਦਾ ਉਹ ਦੂਈ ਰਾਸ਼ਟਰ ਕਹਿ ਰਹੇ ਨੇ, ਇੱਕ ਸਿੱਖ, ਇੱਕ ਹਿੰਦੂ ਨੇ ਤੇ ਇੱਕ ਮੁਸਲਮਾਨ ਨੇ, ਤੇ ਫਿਰ ਸਿੱਖ ਕਿੱਥੇ ਰਹਿ ਗਏ? ਸਵਾਲ ਇਹ ਹੈ ਕਿ ਸਾਡੀ ਐਗਜ਼ਿਸਟੈਂਸ ਹੀ ਚੈਲੰਜ ਹੋ ਗਈ। ਰਾਮੂਵਾਲੀਆ ਬੈਠੇ ਨੇ, ਮੈਂ ਜਾਣਬੁੱਝ ਕੇ ਉੱਠ ਕੇ ਨਿਕਲ ਗਿਆ ਸੀ, ਮੈਂ ਉਹਨਾਂ ਨੂੰ ਪੜ੍ਹਿਆ, ਮੈਂ ਜਾਣਬੁੱਝ ਕੇ ਉੱਠਿਆ ਕਿਉਂਕਿ ਮੈਨੂੰ ਪਤਾ ਸੀ ਉਹ ਕੀ ਕਹਿਣਾ ਚਾਹੁੰਦੇ। ਹੁਣ ਉਹਨਾਂ ਨੇ ਉਹ ਗੱਲਾਂ ਕਹੀਆਂ ਕਿ ਨਹੀਂ ਕਹੀਆਂ, ਮੈਨੂੰ ਨਹੀਂ ਪਤਾ। ਉਹਨਾਂ ਨੇ ਫੇਸਬੁੱਕ ਤੇ ਜਿਹੜੇ ਮੈਂ ਬਹੁਤ ਰੈਗੂਲਰ ਪੜ੍ਹਦਾ ਉਹਨਾਂ। ਹੁਣ ਸਵਾਲ ਇਹ ਹੈ ਕਿ Sikh History ਨੂੰ ਹੀ ਮਾਈਨਸ ਕਰਤਾ। ਮੈਂ ਇਹ ਗੱਲ ਜਦੋਂ ਕਹੀ, ਮੈਨੂੰ ਇਹ ਦੱਸੋ ਕਿ ਜਿਹੜੇ ਔਰੰਗਜ਼ੇਬ ਨੂੰ ਜ਼ਾਲਮ ਕਹਿ ਰਹੇ ਨੇ, ਮੈਂ ਮੰਨ ਲੈਣਾ ਤਾਂ ਜ਼ਾਲਮ ਹੋਣਾ, ਬਹੁਤ ਜ਼ਾਲਮ ਹੋਣਾ। ਮੈਨੂੰ ਇਹ ਦੱਸੋ ਕਿ ਉਸਨੇ ਕਿਹੜਾ ਜ਼ਾਲਮਾਨਾ ਕੰਮ ਕੀਤਾ? ਤੁਸੀਂ ਸਾਰੇ ਸਿਆਣੇ ਬੈਠੇ, ਕਿਹੜਾ ਜ਼ਾਲਮਾਨਾ ਕੰਮ ਕੀਤਾ? ਕੀ ਗੁਰੂ ਹਰਕ੍ਰਿਸ਼ਨ ਸਾਹਿਬ ਬੰਗਲਾ ਸਾਹਿਬ ਰਾਜਾ ਜੈ ਸਿੰਘ ਦੇ ਬੰਗਲੇ 'ਚ ਨਹੀਂ ਠਹਿਰੇ? ਬਿਨਾਂ ਔਰੰਗਜ਼ੇਬ ਦੀ ਸਹਿਮਤੀ ਦੇ ਬਿਨਾਂ ਠਹਿਰ ਸਕਦੇ ਨੇ? ਦੂਸਰੀ ਗੱਲ, ਜਾਂ ਤਾਂ ਅਸੀਂ ਸਿੱਖ ਇਤਿਹਾਸ ਪੜ੍ਹਦੇ ਨਹੀਂ ਜਾਂ ਸਿੱਖ ਇਤਿਹਾਸ ਪੜ੍ਹਨ ਦਾ ਕੋਸ਼ਿਸ਼ ਹੀ ਨਹੀਂ ਕਰਦੇ। ਰਾਜਾ ਜੈ ਸਿੰਘ ਸੈਨਾਪਤੀ ਹੈ ਔਰੰਗਜ਼ੇਬ ਦਾ। ਮੁਗਲ ਸਲਤਨਤ ਵਿੱਚ ਰਾਜ ਕੌਣ ਕਰ ਰਿਹਾ? ਮੁਗਲ ਸਲਤਨਤ ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਰਾਜ ਕਰ ਰਿਹਾ, ਤੇ ਰਾਜ ਕੌਣ, ਪ੍ਰਸ਼ਾਸਨ ਕੌਣ ਚਲਾ ਰਿਹਾ? ਜਾਂ ਮੁਸਲਮਾਨ ਚਲਾ ਰਹੇ ਨੇ ਜਾਂ ਅਪਰ ਕਾਸਟ ਹਿੰਦੂ ਚਲਾ ਰਹੇ? ਸਿੱਖ ਕਿੱਥੇ ਹੈ? ਸਿੱਖ ਕਿੱਥੇ ਹੈ? ਸੱਤਾ ਹੈ, ਐਮਪਾਇਰ ਹਾਂ ਅਸੀਂ, ਮਹਾਰਾਜਾ ਹਾਂ। ਮੈਨੂੰ ਇੱਕ ਗੱਲ ਯਾਦ ਆ ਗਈ, ਮਾਸਟਰ ਤਾਰਾ ਸਿੰਘ ਨੇ ਮਹਾਰਾਜਾ ਪਟਿਆਲੇ ਨੂੰ ਕਿਹਾ ਬਿਫੋਰ ਪਾਰਟੀਸ਼ਨ, ਜਦੋਂ ਪਾਰਟੀਸ਼ਨ ਹੋਣ, ਮਾਸਟਰ ਜੀ ਮਹਾਰਾਜਾ ਪਟਿਆਲੇ ਨੂੰ ਕਹਿਣ ਲੱਗੇ ਕਿ ਮਹਾਰਾਜਾ ਜੀ, ਮਹਾਰਾਜਾ ਜੀ ਕਹਿੰਦੇ ਨੇ ਮੈਂ ਅੰਦਰੋਂ ਤਾਂ ਅਕਾਲੀ ਹਾਂ ਤੇ ਬਾਹਰੋਂ ਮੈਂ ਕਾਂਗਰਸੀ ਹਾਂ। ਮਾਸਟਰ ਤਾਰਾ ਸਿੰਘ ਜੀ ਕਹਿਣ ਲੱਗੇ ਕਿ ਮਹਾਰਾਜਾ ਜੀ, ਇੱਕ ਕੰਮ ਕਰੋ, ਤੁਸੀਂ ਬਾਹਰੋਂ ਅਕਾਲੀ ਬਣ ਜਾਓ ਤੇ ਅੰਦਰੋਂ ਤੁਸੀਂ ਕਾਂਗਰਸੀ ਬਣ ਜਾਓ, ਸਾਨੂੰ ਕੋਈ ਇਤਰਾਜ਼ ਨਹੀਂ। ਹੋ ਸਕਦਾ ਤੁਹਾਡੇ ਨਾਲ, ਤੁਹਾਡੇ ਇੰਪੈਕਟ, ਤੁਹਾਡੇ ਇਮੇਜ ਨਾਲ ਕੋਈ ਗੱਲ ਚੇਂਜ ਹੋ ਜਾਏ। ਇਹ ਗੱਲ ਕਹੀ ਕਿਉਂਕਿ ਮਹਾਰਾਜਾ ਪਟਿਆਲਾ ਹੀ ਇਕੱਲਾ ਇੱਕ ਪਟਿਆਲਾ ਮਹਾਰਾਜਾ ਰਿਆਸਤ ਸੀ ਜਿਹੜੀ 563 ਰਿਆਸਤਾਂ ਦਾ ਚਾਂਸਲਰ ਸੀ। ਇਕੱਲਾ ਹੀ ਕੋਈ, he was representing the whole country. ਰਾਜ ਸੱਤਾ ਨੂੰ ਪੂਰਾ ਬ੍ਰਿਟਿਸ਼ ਕਾਲ ਵਿੱਚ ਜੇ ਕਿਸੇ ਕੋਲ ਤਾਕਤ ਸੀ ਤਾਂ ਮਹਾਰਾਜਾ ਪਟਿਆਲਾ ਕੋਲ ਸੀ। ਐਕਸੈਸ਼ਨ ਦਾ ਪਹਿਲਾ ਦਸਤਖਤ ਜਿਹੜਾ ਕੋਈ ਕਰਨ ਵਾਲਾ ਹੈ, ਉਹ ਮਹਾਰਾਜਾ ਪਟਿਆਲਾ। ਮੈਂ ਪੁੱਛਣਾ ਚਾਹੁੰਦਾ, ਅਸੀਂ ਸਿੱਖ ਇਤਿਹਾਸ ਨੂੰ ਮਾਈਨਸ ਕਰਨਾ ਚਾਹੁੰਦੇ ਹਾਂ? ਅਸੀਂ ਸਿੱਖ ਇਤਿਹਾਸ ਨੂੰ ਪੜ੍ਹਨਾ ਹੀ ਨਹੀਂ ਚਾਹੁੰਦੇ? ਨਾ ਤਾਂ ਮੂਸਾ ਜੀ ਚਾਹੁੰਦੇ ਨੇ ਕਿ ਅਸੀਂ ਸਿੱਖ ਇਤਿਹਾਸ, ਕਿਉਂਕਿ ਇਹਨਾਂ ਦੀ ਤਾਂ ਐਡਜਸਟਮੈਂਟ ਹੈ। ਇਹ ਜਿਹੜੀ ਐਡਜਸਟਮੈਂਟ ਬਹੁਤ ਖਤਰਨਾਕ ਹੈ। ਮੈਂ ਮੂਸਾ ਜੀ ਸਾਹਮਣੇ ਜਾਂ ਤੇ ਪੜ੍ਹਨ ਹਿਸਟਰੀ ਨੂੰ ਜਾਂ ਦੁਬਾਰਾ ਤੋਂ ਰਿਵਾਈਵ ਕਰਨ, ਜਾਂ ਇਹੋ ਜਿਹੀ ਕਾਨਫਰੰਸ ਅਗਰ ਕਰਨਗੇ ਤੇ ਸਿੱਖ ਤਾਂ ਕਿਤੇ ਨਜ਼ਰ ਆਏਗਾ ਨਹੀਂ। ਜਿਹੜੇ ਇਹ ਫੈਸਲੇ ਕਰ ਲੈਣਗੇ ਤੇ ਸਾਡੇ ਉੱਤੇ ਥੋਪ ਦੇਣਗੇ। ਅਸੀਂ ਉਹਨਾਂ ਥੋਪੇ ਫੈਸਲਿਆਂ ਨੂੰ ਅਸੀਂ ਆਪਣੇ ਉੱਤੇ ਕਿਵੇਂ ਗਲੇ ਲੱਦ ਲਈਏ? ਜਦੋਂ ਮੈਂ ਹੁਣੇ ਗੱਲ ਕਹੀ ਕਿ ਔਰੰਗਜ਼ੇਬ ਨੂੰ ਮੈਂ ਕਹਿੰਦਾ ਸਾਰਾ ਜ਼ਾਲਮ ਸੀ, ਬੜਾ ਜ਼ਾਲਮ ਸੀ, ਮੈਨੂੰ ਤੁਸੀਂ ਦੱਸੋ ਕਿਹੜਾ ਜ਼ਾਲਮ ਸੀ? ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦੇ ਜੋਤੀ ਜੋਤ ਸਮਾ ਗਏ ਬੰਗਲਾ ਸਾਹਿਬ ਤੇ ਉਹਨਾਂ ਦਾ ਸੰਸਕਾਰ, ਅਗਰ ਉਹ ਜ਼ਾਲਮ ਸੀ ਤਾਂ ਸੰਸਕਾਰ ਦੀ ਥਾਂ ਕਿਉਂ ਦਿੰਦਾ ਔਰੰਗਜ਼ੇਬ? ਔਰੰਗਜ਼ੇਬ ਨੇ ਬਾਲਾ ਸਾਹਿਬ ਥਾਂ ਹੈ ਜਮਨਾ ਦੇ ਉੱਤੇ ਹੈ, ਉਹਦੀ ਥਾਂ ਉਹਨਾਂ ਨੇ ਕਿਹਾ ਕਿ ਇਤਨੀ ਦੂਰ ਲੈ ਕੇ ਜਾਓਗੇ ਤੁਸੀਂ, ਸੰਸਕਾਰ ਇੱਥੇ ਕਰ ਦਿਓ। ਉਹ ਤਾਂ ਬੜਾ ਜ਼ਾਲਮ ਸੀ, ਇਤਨਾ ਜ਼ਾਲਮ ਸੀ ਕਿ ਉਸਨੇ ਸੰਸਕਾਰ ਦੀ ਥਾਂ ਕਿਉਂ ਦੇ ਦਿੱਤੀ? ਕਿਉਂਕਿ ਅਸੀਂ ਇਤਿਹਾਸ ਪੜ੍ਹਨਾ ਨਹੀਂ ਚਾਹੁੰਦੇ, ਅਸੀਂ ਇਤਿਹਾਸ ਨੂੰ ਉਸ ਰੂਪ ਵਿੱਚ ਦੇਖਣਾ ਨਹੀਂ ਚਾਹੁੰਦੇ, ਕਿਉਂਕਿ ਸਾਨੂੰ ਜ਼ਾਲਮ ਲੱਗਦਾ। ਮੈਂ ਇਹ ਗੱਲ ਕਹੀ ਹੈ ਤੇ ਮੈਂ ਅੱਜ ਵੀ ਓਪਨਲੀ ਕਹਿਣਾ, ਕੋਈ ਸਾਡਾ ਜ਼ਾਲਮ ਤੇ ਨਾ ਮਜ਼ਲੂਮ ਵਾਲੀ ਗੱਲ ਨਹੀਂ ਸੀ। ਗੁਰੂ ਨਾਨਕ ਨੇ ਕੋਈ ਮਜ਼ਲੂਮ ਦਾ, ਜਿਹੜੇ ਅੱਜ ਸਾਡੇ ਇਤਿਹਾਸਕਾਰ ਤੇ ਜਿਹੜੇ ਸਾਡੇ ਵਿਦਵਾਨ ਤੇ ਮੇਰੇ ਖਾਸ ਜਸਪਾਲ ਮੇਰੇ ਮਿੱਤਰ ਨੇ, ਤੇ ਇਹ ਖਾਸ ਤੌਰ ਤੇ ਇਸ ਗੱਲ ਨੂੰ ਉਠਾਉਂਦੇ ਨੇ ਕਿ ਜ਼ੁਲਮ ਦੇ ਖਿਲਾਫ ਅਸੀਂ ਖੜ੍ਹੇ ਹੋਏ।